ਦਾ ਗ੍ਰੈਂਡ ਫਾਈਨਲ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ। ਪਹਿਲੀ ਰੇਡ ਰੁਪਿੰਦਰ ਦੋਦੇ ਵਾਲਾ ਹੈ।
ਜੇਠੂਕੇ ਵਾਲੋ, ਰੁਪਿੰਦਰ ਆ ਗਿਆ ਇੱਕ ਵਾਰੀ ਫੇਰ।
ਲਓ, ਰੁਪਿੰਦਰ ਦੀ ਰੇਡ ਪੈ ਰਹੀ ਹੈ। ਅੱਜ ਦੇ ਦਿਨ ਦਾ ਫਾਈਨਲ। ਹਾਕਮ ਵਾਲੀਆ ਜੱਗੂ ਤਿਆਰ ਹੈ, ਸ਼ਕਰਪੁਰੀਆ ਫਰਿਆਦ ਤਿਆਰ ਹੈ। ਆ ਕਾਕੇ ਵਰਗੇ, ਮਲੂਕ ਵਰਗੇ। ਅੱਜ ਕਹਿੰਦੇ ਬੈਸਟਾਂ ਨੂੰ ਫੋਰਡ, ਬੈਸਟਾਂ ਨੂੰ ਫੋਰਡ, ਬੈਸਟਾਂ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ ਆ। ਆ ਪੈਂਦੀ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ? ਵੱਜਦੀਆਂ ਪੱਟਾਂ ਤੇ ਥਾਪੀਆਂ। ਪਹਿਲੀ ਰੇਡ ਰੈਂਬੋ ਤੇ ਰੁਪਿੰਦਰ, ਰੈਂਬੋ ਤੇ ਰੁਪਿੰਦਰ।
ਆਓ ਸਾਹਮਣੇ ਰੈਂਬੋ ਅੱਜ ਚੈੜੀਆਂ ਦੇ ਮੇਲੇ ਦਾ ਟਰੈਕਟਰ ਦਾ ਜੇਤੂ ਫਾਈਨਲ ਦੀ ਪਹਿਲੀ ਰੇਡ ਪਾ ਗਿਆ। ਅੱਜ ਇਤਿਹਾਸ ਕਿਹੋ ਜਿਹਾ ਸਿਰਜਿਆ ਜਾਣਾ ਹੈ। ਸ਼ਾਜੀ ਨੇ ਜਿੰਨੇ ਟਰੈਕਟਰ ਜਿੱਤੇ ਆ, ਸ਼ੀਲੂ ਦੇ ਮੇਰੇ ਵੀਰੋ ਵਿਰੁੱਧ ਜਿੱਤੇ ਆ। ਆਓ ਕਬੱਡੀ, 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 ਖੇਡ ਵੱਡੀ, ਮੇਲਾ ਜੇਠੂਕੇ ਦਾ ਹੋਈ ਪਈ ਕਬੱਡੀ, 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 ਕਬੱਡੀ।
ਇੱਕ ਇੱਕ ਰੇਡ ਪਈ ਐ। ਉਹ ਜੇਠੂਕੇ ਵਾਲਿਓ, ਫਾਈਨਲ ਕਿਵੇਂ ਲੱਗਦਾ, ਦੱਸਿਓ ਮਾੜਾ ਜਿਹਾ। ਸਿਰੇ ਦਾ ਫਾਈਨਲ ਹੈ। ਅਗਲੀ ਰੇਡ ਕਹਿੰਦੇ ਗੋਰਾ ਰਸਾਲੂ ਆ ਗਿਆ। ਲੈ ਵੀ ਰਮਨ, ਖੋਲ ਦੇ ਮੇਰਾ ਵੀਰ, ਆਵਾਜ਼ ਜਿੰਨੀ ਖੁੱਲਦੀ ਐ। ਆ ਗੋਰੇ ਰਸਾਲੂ ਦੀ ਰੇਡ ਕਰ ਜਾਫੀ ਸ਼ਕਰਪੁਰੀਏ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ। ਕਿਹੜਾ ਜਿੱਤਦਾ, ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇਧਰ ਕੁੱਲ ਸੰਸਾਰ ਦਾ ਜੀ। ਆ ਗੋਰੇ ਦੀ ਰੇਡ, ਹਾਕਮ ਵਾਲੀਆ ਜੱਗੂ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਰੇਡਰ ਦੇ ਹਿੱਸੇ। ਅਗਲੀ ਰੇਡ ਬੂਰੀਆ ਆ ਗਿਆ।
ਸੀਸਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ੍ਹ ਚੜ੍ਹ ਕੇ, ਸੀਸਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ੍ਹ ਚੜ੍ਹ ਕੇ। ਦੋ ਗਿੱਲ ਪਰਿਵਾਰ ਦੇ ਹੀਰੇ, ਇੱਕ ਮਿੰਟੂ, ਇੱਕ ਅੱਜ ਦੀ ਤਰੀਕ ਦਾ ਕਹਿੰਦੇ ਦੁਨੀਆ ਦਾ ਟੌਪਰ ਜਾਫੀ ਸ਼ੀਲੂ ਬਾਹੂ ਅਕਬਰਪੁਰ ਦਾ ਕਰਾਉਂਦਾ ਇਲੂ ਇਲੂ। ਹਜੇ ਤੱਕ ਕਹਿੰਦੇ ਮੈਚ ਬੜਾ ਤੇਜ਼ੀ ਦੇ ਨਾਲ ਸ਼ੁਰੂ ਹੋਇਆ ਹੈ। ਦੂਜਾ ਟੱਚ ਸ਼ੀਲੂ ਦਾ, ਇਧਰੋਂ ਦੋ ਟੱਚ ਜੱਗੂ ਦੇ ਤੇ ਨੰਬਰ ਜਿਹੜਾ ਰੇਡਰ ਦੇ ਲਈ ਜੁੜਿਆ। ਕਬੱਡੀ ਦਾ ਬਾਬ ਰੋਲਾ, ਚੈੜੀਆਂ ਦੇ ਟੂਰਨਾਮੈਂਟ ਦਾ ਟਰੈਕਟਰ ਦਾ ਜੇਤੂ। ਅੱਜ ਵੇਖਦੇ ਆ ਦੂਜਾ ਹਿੱਸੇ ਜੁੜੂ ਜਾਂਦਾ।
ਰੁਪਿੰਦਰ ਆ ਗਿਆ, ਕਹਿੰਦੇ ਘੋੜੇ ਦਾ ਯਾਰ ਆ ਗਿਆ। ਆਹ ਸੰਦੀਪ ਵੀ ਤਕੜਾ ਹੋਣਾ, ਅਮਨਦੀਪ ਸਿੰਘ ਬਰਾੜ ਵੀ ਤਕੜਾ ਹੋਣਾ। ਤਾਂ ਰੁਪਿੰਦਰ ਦੀ ਰੇਡ, ਇਹ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ। ਤਾਂ ਰੁਪਿੰਦਰ ਦੀ ਰੇਡ ਤੇ ਫਰਿਆਦ ਕੋਸ਼ਿਸ਼ ਕਰਦਾ ਹੈ। ਰੁਪਿੰਦਰ ਤੇ ਫਰਿਆਦ, ਹਰ ਜੋ ਪਾਸੇ, ਹਰ ਜੋ ਪਾਸੇ, ਆ ਟੱਕਰ ਸਿਰੇ ਦੀ। ਆ ਬੱਲੇ, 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 ਬੱਲੇ। ਫਰਿਆਦ।
ਕਬੱਡੀ ਦਾ ਜਿਸਮਾਨੀ ਚੁੰਬਕ ਮੇਰੇ ਵੀਰੋ। ਇਧਰ ਤਿੰਨ ਕਬੱਡੀਆਂ ਕਹਿੰਦੇ ਦੀਪ ਦੀਆਂ 1100 ਦੀਆਂ। ਅਮਰੀਕ ਸਮਰੇ ਬੰਨੀਓਂ ਹੈ। ਗਲ ਦੇ ਵਿੱਚ ਕਾਲੀ ਡੋਰੀ, ਛਾਤੀ ਤੇ ਪੱਤਾ ਪਾਣ ਦਾ ਸਾਰਾ ਹੀ ਆਲਮ ਮਾਲਿਆ ਦੀਪ ਦੀ ਮੁਸਕਾਨ ਦਾ, ਸਾਰਾ ਹੀ ਆਲਮ ਮਾਲਿਆ ਫੈਨ ਹੈ ਦੀਪ ਦੀ ਮੁਸਕਾਨ ਦਾ, ਮੁਸਕਾਨ ਦਾ ਫੈਨ ਹੈ। ਇੱਕ ਪਾਸੇ ਦੀਪ ਹੈ, ਪਹਿਲੀ ਕਬੱਡੀ 1100 ਦੀ, ਅਮਰੀਕ ਸਮਰੇ ਬੰਨੀਓਂ, ਸ਼ੀਲੂ ਦਾ ਪਹਿਲਾ ਜੱਫਾ ਲੱਗੂ 3100 ਦਾ ਜਾਨਾ, ਤਿੰਨ ਜੱਫੇ 3100 ਦੇ ਆ।
ਏ ਏ ਏ, ਬੱਲੇ ਬੱਲੇ, ਹਟ ਜੋ ਪਾਸੇ। ਏ ਉਹ ਜੇਠੂਕੇ ਵਾਲਿਓ, ਕੀ ਹਾਲ ਚਾਲ ਹੈ? ਮੈਚ ਕਿਵੇਂ ਲੱਗਦਾ?
ਧੱਕ ਪੈਂਦੀ ਆ, ਧੱਕ।
ਰਵੀ ਨੰਬਰਦਾਰ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਤਿੰਨ ਜੱਫੇ 5000 ਦੇ ਹੋਣਗੇ, ਤਿੰਨ ਜੱਫੇ 5000 ਦੇ। ਰੇਡ ਪੈ ਗਈ ਹੈ।
ਰੇਡ ਪੈ ਗਈ ਹੈ। ਜਿਹੜਾ ਵੀ ਤਿੰਨ ਜੱਫੇ ਲਾਵੇਗਾ, ਬਲਕਰਨ ਢਿੱਲੋਂ ਕੈਨੇਡਾ ਬਣੀ 1000 ਹੈ। ਜੱਗੂ ਦੇ ਤਿੰਨ ਜੱਫੇ 5500 ਦੇ, ਲੱਖੀ ਕੈਨੇਡਾ, ਖੁਸ਼ ਗਰੇਵਾਲ ਕੈਨੇਡਾ, ਕਿੰਦਰ ਕੈਨੇਡਾ ਤੇ ਪਰਮ ਕੈਨੇਡਾ। ਮੇਰੇ ਵੀਰੋ, ਪੰਜਾਬ ਟਾਈਗਰ ਦੇ ਜੱਗੀ ਰਾਮੂ ਆਣਗੇ ਹੁਣੀ। ਲਓ ਕਹਿੰਦੇ ਨੰਬਰ ਰੇਡਰ ਦਾ, ਸ਼ੀਲੂ ਦੇ ਤਿੰਨ ਜੱਫੇ 3100 ਦੇ ਆ ਸੁਖਰਾਜ, ਲੱਖੀ ਤੇ ਖੁਸ਼ ਬੰਨੀਓ।
ਲਓ ਕਹਿੰਦੇ ਸ਼ਾਜੀ ਸ਼ਹਿਜ਼ਾਦ ਅਲੀ ਨੇ ਕਬੱਡੀ ਪਾਈ ਹੈ। ਚਾਰ ਜਾਫੀ ਜੰਗੀਆਣੇ ਦੇ ਤਿਆਰ ਬਰ ਤਿਆਰ। ਜੇਠੂਕਿਆਂ ਦੇ ਮੇਲੇ ਦਾ ਕਹਿੰਦੇ ਗ੍ਰੈਂਡ ਫਿਨਾਲੇ ਖੇਡਿਆ ਜਾ ਰਿਹਾ। ਆ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲਓ ਕੁਲਵਿੰਦਰ ਤੇ ਸ਼ਾਜੀ, ਕੁਲਵਿੰਦਰ ਤੇ ਆਓ ਗਿਆ ਸ਼ਹਿਜ਼ਾਦ, ਆਓ ਗਿਆ ਮੁੰਡਾ ਗੁੱਜਰਾਂ ਦਾ।
ਪਹਿਲੀ ਕਬੱਡੀ 1100 ਦੀ ਸਕਸੈਸਫੁਲ ਪਾ ਗਿਆ ਅਮਰੀਕ ਸਾਹਮਣੇ ਬਣਿਓ, 3 ਤੇ 1100 ਲੱਗਿਆ ਹੈ। ਪਹਿਲੀ ਸਕਸੈਸਫੁਲ ਪੈ ਗਈ ਹੈ, ਪਰ ਕਬੱਡੀ ਦਾ ਟਰਨੈਂਡੋ, ਕਬੱਡੀ ਦਾ ਬਾਬਰੋਲਾ, ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ, ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ ਖੇਡ ਮੈਦਾਨ ਦੇ ਵਿੱਚ। ਕਬੱਡੀ ਕਬੱਡੀ ਕਬੱਡੀ, ਇਹ ਵੀ ਹਾਕਮ ਵਾਲੀ ਆ, 3 5500 ਦੇ ਆ। ਇੱਕ ਪਾਸੇ Jaggu, Rambo, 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 Rambo.
ਏ kabaddi ਹਰ ਜੋ ਪਾਸੇ, ਹਰ ਜੋ ਪਾਸੇ। ਉਹ ਜੇਠੂਕੇ ਵਾਲਿਓ, ਰੈਂਬੋ ਦਾ ਜੱਫਾ ਕਿਵੇਂ ਲੱਗਿਆ? ਸਿਰੇ ਦਾ ਮੁਕਾਬਲਾ ਹੈ। ਲੈ ਵੀ ਸ਼ੀਲੂ, ਕਰਨਾ ਪੈਣਾ ਕੁਝ ਨਾ ਕੁਝ, ਅੱਜ ਜਿੱਤਣਾ ਤੇ ਕੁਝ ਨਾ ਕੁਝ ਕਰਨਾ ਪੈਣਾ ਹੈ। ਪਰ ਨੰਬਰ ਰੇਡਰ ਦਾ, ਨੰਬਰ ਧਾਵੀ ਦਾ।
ਰੇਡਰ ਦਾ। ਸੁਖਰਾਜ, ਇੱਕ ਗੱਲ ਦੱਸਦਾ, ਇੱਧਰ ਦੋ ਬੰਦੇ ਆ, ਇੱਕ ਜੱਗੂ ਦੇ ਪੱਖ ਦਾ, ਇੱਕ ਸ਼ੀਲੂ ਦੇ ਪੱਖ ਦਾ, ਉਹ ਇੱਕ ਦੂਜੇ ਦੀ ਥਾਪੀਆਂ ਮਾਰੀ ਜਾਂਦੇ ਆ। ਇੱਕ ਜੱਗੂ ਦੀ ਸਪੋਰਟ ਤੇ ਬੈਠਾ ਹੈ, ਦੂਜਾ ਸ਼ੀਲੂ ਦੀ ਸਪੋਰਟ ਤੇ ਬੈਠਾ ਹੈ। ਇਹ ਲੋਕਾਂ 'ਚ ਪਿਆਰ ਹੈ ਮਾਂ ਖੇਡ ਕਬੱਡੀ ਦਾ, ਜਨੂਨ ਹੈ ਮਾਂ ਖੇਡ ਕਬੱਡੀ ਦਾ।
ਚੱਕ।
ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ।
ਚੁੰਬੜ ਗਿਆ। ਚੁੰਬੜ ਗਿਆ।
ਆ ਮੁੰਡਾ ਕਹਿੰਦੇ ਗੁੱਜਰਾਂ ਦਾ ਖੁੱਤੀ ਪਾਵੇ, ਲੋਕਾਂ 'ਚ ਗੱਲਾਂ ਚੱਲੀਆਂ।
ਕਿਆ ਬਾਤ ਹੈ। ਕਿਆ ਬਾਤ ਹੈ।
ਮੁੰਡਾ ਗੁੱਜਰਾਂ ਦਾ ਖੁੱਤੀ ਪਾਵੇ, ਲੋਕਾਂ 'ਚ ਗੱਲਾਂ ਚੱਲੀਆਂ।
ਕਿਆ ਬਾਤ ਹੈ। ਭਾਈ ਫਰਿਆਦ ਦਾ ਜੱਫਾ ਵਧੀਆ ਲੱਗਿਆ, ਕਰੀ ਫਰਿਆਦ ਲਈ ਵੀ ਤਾੜੀਆਂ ਮਾਰੋ।
ਓਏ।
ਸ਼ਕਰਪੁਰੀਏ ਕਹਿਰ ਕਰੀ ਤੁਰੇ ਆਉਂਦੇ ਆ।
ਓਏ ਬਠਿੰਡੇ ਵਾਲਿਓ, ਕੀ ਹਾਲ ਚੱਲਿਆ?
ਸਿਰਾ ਹੋਇਆ ਪਿਆ, ਬਾਬੇ ਦੀ ਫੁੱਲ ਕਿਰਪਾ ਹਰ ਸਿਰਾ ਹੋਇਆ ਪਿਆ, ਬਾਬੇ ਦੀ ਫੁੱਲ ਕਿਰਪਾ। ਅਗਲੀ ਰੇਡ ਪਾਉਣ ਦੇ ਲਈ ਆਹ ਸ਼ਕਰਪੁਰੀਆ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਰਵੀ ਬਿੰਦੀ ਮੁਬਾਰਕਾਂ। ਆ ਟੁੱਟ ਕੇ ਖੀਲੂ ਮੂਹਰੇ ਹੋ ਗਿਆ। ਆਹ ਦੋ ਖਿਡਾਰੀਆਂ ਦੇ ਦਰਮਿਆਨ ਆਹ ਟੱਕਰ ਸਿਰੇ ਦੀ ਹੋਣੀ ਹੈ, ਆਹ ਟੱਕਰ ਕਹਿੰਦੇ ਸਿਰੇ ਦੀ ਹੋਣੀ ਹੈ। ਆਹ ਦੇਖੋ ਨਜ਼ਾਰਾ, ਦੇਖੋ ਨਜ਼ਾਰਾ। ਆਹ ਸ਼ਾਜੀ ਤੇ ਸ਼ੀਲੂ, ਸ਼ਾਜੀ ਤੇ ਹਰ ਜੋ ਪਾਸੇ, ਹਰ ਜੋ ਪਾਸੇ।
ਆ ਦੋ ਸਕਸੈਸਫੁਲ ਪੈ ਗਿਆ। ਸ਼ਾਜੀ ਦਾ ਕੰਮ ਕਿਵੇਂ ਆ ਜੇਠੂਕੇ ਵਾਲਿਓ? ਅੱਜ ਤੇ ਹੁੱਲੇ ਹੁਲਾਰੇ ਆ, ਅੱਜ ਦੀ ਜਿੰਦਾਬਾਦ ਹੈ, ਅੱਜ ਕਬੱਡੀ ਜਿੰਦਾਬਾਦ ਹੈ। ਅੱਜ ਰਿਕਾਰਡ ਟੁੱਟ ਗਿਆ, ਅੱਜ ਲੋਕਾਂ ਨੇ ਗੱਲਾਂ ਕਰਤੀਆਂ, ਅੱਜ ਵਰਲਡ ਵਾਈਡ ਕਹਿੰਦੇ ਚਰਚੇ ਹੋ ਗਏ ਆ। ਲਾਈਵ ਸਪੋਰਟਸ 13 13 ਤੇ ਰੈਂਬੋ ਤੇ ਟਰਨੈਂਡੋ, ਰੈਂਬੋ ਤੇ ਟਰਨੈਂਡੋ ਨੰਬਰ ਲੈ ਕੇ ਆ ਗਿਆ।
ਅਗਲੀ ਰੇਡ ਕਹਿੰਦੇ ਬੂਰੀਆ ਫੇਰ ਤਿਆਰ ਬਰ ਤਿਆਰ। ਤਾਂ ਬੂਰੀਆ ਸੀਸਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੰਗੀਆਣੇ ਦੇ ਚਾਰ, ਚਾਰੇ ਤਿਆਰ ਬਰ ਤਿਆਰ। ਚਾਰਾਂ ਦੇ ਵਿੱਚੋਂ ਕੌਣ? ਤਾਂ ਸ਼ੀਲੂ ਫਿਰ ਯਤਨ ਕਰਦਾ ਹੋਇਆ ਹਰਜੋ ਪਾਸੇ। ਆ ਦੋ ਖਿਡਾਰੀਆਂ ਦੇ ਦਰਮਿਆਨ। ਆ ਬੱਲੇ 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 ਬੱਲੇ। ਆ ਕਬੱਡੀ, ਕਬੱਡੀ, ਕਬੱਡੀ। ਏ ਚੱਕ, ਨੰਬਰ ਰੇਡਰ ਦਾ।
ਆਓ ਚੱਕ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਗੋਰਾ ਰਸਾਲੂ ਫੇਰ ਆ ਗਿਆ ਗ੍ਰੈਂਡ ਫਿਨਾਲੇ। ਮਣੀ ਸਾਡਾ ਵੀਰ ਜੇਠੂਕੇ ਤੇ ਨਾਲ ਉਹ ਹੋ ਜਾਣੇ ਆ ਰਾਣਾ ਜੀ, ਉਹ ਥੋੜਾ ਜਿਹਾ ਹੁਣ ਦੇਖ ਲਓ, ਉਹ ਕਬੱਡੀ ਕਿਹੜੀ ਪੈ ਰਹੀ ਹੈ। ਇਧਰ ਗੋਰਾ ਰਸਾਲੂ ਤੇ ਰੈਂਬੋ, ਰੈਂਬੋ ਇੱਕ ਪਾਸੇ ਹਾਕਮ ਵਾਲੀਆ ਪਾਉਂਦਾ ਖੁੱਤੀ ਖੇਡ ਮੈਦਾਨ ਦੇ ਵਿੱਚ। ਮੁੰਡਾ ਮਾਨਸਾ ਵੱਲ ਦਾ, ਗੱਲ ਗੱਲ ਤੇ ਅੜੀ ਪੁਗਾ ਗਿਆ। ਮੁੰਡਾ ਮਾਨਸਾ ਵੱਲ ਦਾ, ਗੱਲ ਗੱਲ ਤੇ ਅੜੀ ਪੁਗਾ ਗਿਆ, ਗੱਲ ਗੱਲ ਤੇ ਅੜੀ ਪੁਗਾ ਗਿਆ।
ਏ ਹਰਪ੍ਰੀਤ ਸਰਪੰਚ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜੱਫਿਆਂ ਤੇ 1000। ਮੈਚ ਕਹਿੰਦੇ ਸਿਰੇ ਦਾ ਹੈ। ਫੋਰਡ ਟਰੈਕਟਰ ਤਿਆਰ ਹੈ। ਬਾਈ ਹੂਟਰ ਵਾਲੇ ਤੋਂ ਥੋੜਾ ਥੋੜਾ ਪਾਸੇ ਹੋ ਜਾਓ ਵੀਰ ਬਣ ਕੇ।
ਵੀਰੇ ਪਰੇ ਹੋ ਜਾਓ।
ਥੋੜਾ ਪਾਸੇ ਹੋ ਜਾਓ ਵੀਰ ਬਣ ਕੇ, ਹੂਟਰ ਵਾਲੇ ਤੋਂ ਪਾਸੇ ਹੋ ਜਾਓ। ਤਾਂ ਉਹ ਕਹਿੰਦੇ ਸ਼ਹਿਜ਼ਾਦ ਨੇ ਫਿਰ ਕਬੱਡੀ ਪਾ ਦਿੱਤੀ ਹੈ। ਸ਼ਾਜੀ ਸ਼ਕਰਪੁਰੀਆ ਹੈ, ਕੁਲਵਿੰਦਰ ਤਿਆਰ, ਗੁਰਪ੍ਰੀਤ ਤਿਆਰ, ਟਿੰਕੂ ਬਲਹਾਰਾ ਤਿਆਰ ਬਰ ਤਿਆਰ। ਮੈਚ ਕਹਿੰਦੇ ਸਿਰੇ ਦਾ ਆ। ਪੈਂਦੀ ਰੇਡ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਸ਼ਾਜੀ ਨੂੰ ਜਿਹੜਾ ਜੱਫਾ ਲਾਊ 3000 ਨਹੀਂ ਸ਼ਾਜੀ ਨੂੰ ਦਿੱਤਾ ਜਾਣਾ ਹੈ। ਖੁਸ਼ ਰਾਮਣਾ ਚੇਅਰਮੈਨ ਤੇ ਨਾਲ ਲਵਲੀ ਸਰਪੰਚ ਤੇ ਨਾਲ ਸਾਡਾ ਕਹਿੰਦੇ ਲੱਖੀ, ਇਹਨਾਂ ਵੱਲੋਂ 3000 ਕਹਿੰਦੇ ਸ਼ਾਜੀ ਦੀਆਂ ਰੇਡਾਂ ਤੇ। ਜੱਗੂ ਦੇ ਜੱਫਿਆਂ ਤੇ 5500, ਸ਼ੀਲੂ ਦੇ ਤਿੰਨ ਜੱਫਿਆਂ ਤੇ 3100। ਪਰ ਰੁਪਿੰਦਰ ਦੋਦੇ ਵਾਲਾ ਕਬੱਡੀ ਗ੍ਰੈਂਡ ਫਿਨਾਲੇ ਜੇਠੂਕੇ ਦੀ ਧਰਤੀ, ਜਿਸਮਾਨੀ ਚੁੰਬਕ ਆ। ਮੁੰਡਾ ਗੁੱਜਰਾਂ ਦਾ, ਗੁੱਜਰਾਂ ਦਾ ਕਬੱਡੀ 'ਚ ਕਮਾਲ ਕਰਦਾ।
ਇੱਥੇ ਰੱਖ। ਮੁੰਡਾ ਗੁੱਜਰਾਂ ਦਾ ਕਬੱਡੀ 'ਚ ਕਮਾਲ ਕਰਦਾ ਹੈ। ਅੱਜ ਦੇ ਦਿਨ ਦਾ ਫਾਈਨਲ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਤਿਆਰ ਬਰ ਤਿਆਰ, ਬੂਰੀਆ ਤਿਆਰ ਹੈ। ਆ ਲੋਕੀ ਗੱਲਾਂ ਕਰਦੇ ਵੀ ਜੇਠੂਕੇ ਦੇ ਮੇਲੇ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਫੋੜ ਕਿੱਧਰ ਨੂੰ ਜਾਂਦੇ ਆ, ਅੰਦਾਜ਼ੇ ਲੱਗ ਰਹੇ ਆ, ਆ ਗੱਲਾਂ ਹੋ ਰਹੀਆਂ, ਪਰ ਮੈਨੂੰ ਲੱਗਦਾ ਟੱਕਰ ਆ ਵੀ ਸਿਰੇ ਦੀ। ਏ ਆ ਬੱਲੇ ਬੱਲੇ ਬੱਲੇ, ਬੂਰੀਆ ਵੀ ਫਿੱਟ ਹੈ, ਆ ਬੂਰੀਆ ਵੀ ਰੰਗਾਂ 'ਚ ਹੈ, ਬੂਰੀਆ ਵੀ ਨੌਨ ਸਟਾਪ ਪਾਈ ਤੁਰਿਆ ਆਉਂਦਾ ਹੈ।
ਆਹ ਬੂਰੀਆ ਵੀ ਗੱਲਾਂ ਕਰਾਈ ਆਉਂਦਾ ਹੈ।
ਐਨ ਜੇਠੂਕੇ 'ਚ ਸਿਰਾ ਹੋ ਗਿਆ। ਜੇਠੂਕੇ 'ਚ ਕਹਿੰਦੇ ਲੋਕ ਖੁਸ਼ ਹੋ ਗਏ ਆ। ਕੱਲ ਨੂੰ ਗੋਲੇ ਵਾਲੇ 'ਚ ਲੋਕਾਂ ਦਾ ਚਿੱਤ ਖੁਸ਼ ਹੋਣਾ। ਇੱਕ ਨੂੰ ਕਹਿੰਦੇ ਸੰਘੇੜੇ ਤੇ ਦੋ ਨੂੰ ਡੱਬ ਵਾਲੀ ਮਲਕੋ ਤੇ ਤਿੰਨ ਨੂੰ ਕੁੱਤੀ ਵਾਲ 'ਚ ਗੱਲਾਂ ਹੋਣੀਆਂ। ਗੋਰਾ ਰਸਾਲੂ, ਮਲੂਕ ਅਲੀ, ਗੋਰਾ ਰਸਾਲੂ ਆ ਪੱਕੇ ਜੱਫੇ ਲਾਉਂਦਾ, ਆ ਪੱਕੇ ਜੱਫੇ ਲਾਉਂਦਾ, ਆ ਪੱਕੇ ਜੱਫੇ ਲਾਉਂਦਾ ਰਾਣਾ ਬਲਾਚੌਰੀਆ। ਉਹਦੀ ਖੇਡ ਕਲੱਬ ਦੇ ਲਈ ਮਲੂਕ ਅਲੀ ਪੱਕੇ ਜੱਫੇ ਲਾਉਂਦਾ।
ਲੈ ਵੀ ਜੇਠੂਕੇ ਵਾਲਿਓ, ਜੇ ਸ਼ਕਰਪੁਰੀਏ ਮੁੰਡਿਆਂ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਮਾਰੋ ਇਹਨਾਂ ਲਈ ਜ਼ੋਰਦਾਰ। ਸ਼ਕਰਪੁਰੀਏ ਕਹਿੰਦੇ ਸਿਰਾ ਲਾਈ ਤੁਰੇ ਆਉਂਦੇ ਆ। ਮੈਚ ਕਹਿੰਦੇ ਬੜਾ ਵਧੀਆ। ਲਓ ਸਾਹਮਣੇ ਕਹਿੰਦੇ ਸ਼ਹਿਜ਼ਾਦ ਨੇ ਕਬੱਡੀ ਪਾਈ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਆਹ ਪੈਂਦੀ ਰੇਡ, ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ। ਨੰਬਰ ਕਹਿੰਦੇ ਜਾਫੀਆਂ ਦਾ, ਪਰ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋਈ ਹੈ। ਜਿਹੜੇ ਰੈਫਰੀ ਬਾਹਰਲੇ ਪਾਸੇ ਨੇ, ਉਹ ਵੀਰ ਬਣ ਕੇ ਚੈੱਕ ਕਰ ਲਿਓ, ਕਿਉਂਕਿ ਫਾਈਨਲ ਖੇਡਿਆ ਜਾ ਰਿਹਾ ਹੈ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ।
ਇਧਰ ਖੁਸ਼ ਗਰੇਵਾਲ, ਲੱਖੀ ਕੈਨੇਡਾ ਤੇ ਨਾਲ ਕਹਿੰਦੇ ਮੇਰੇ ਵੀਰੋ ਕਿੰਦਰ ਤੇ ਨਾਲ ਸਾਡਾ ਮੇਰੇ ਵੀਰੋ ਲੱਖੀ ਕੈਨੇਡਾ ਵਾਲਾ, ਜੱਗੀ ਰਾਮੂਵਾਲੀਆ, ਨਾਲ ਹਰਦੀਪ ਫੁੱਲ, ਦੀਪ ਢਿੱਲੋਂ, ਪੰਜਾਬ ਟਾਈਗਰ ਦੀ ਟੀਮ ਹੈ। ਇੱਕ ਕਹਿੰਦੇ ਟਰੈਕਟਰ ਇਹਨਾਂ ਬੰਨੀਓਂ ਹੈ, ਇੱਕ ਅਮਰੀਕ ਸਮਰੇ ਬੰਨੀਓਂ ਟਰੈਕਟਰ ਦਿੱਤਾ ਗਿਆ ਹੈ। ਬਾਠ ਪਰਿਵਾਰ ਦੇ ਵੱਡੇ ਯੋਗਦਾਨ ਹੈ। ਚਾਰ ਹੈ, ਚਾਰੇ ਦੇ ਚਾਰੇ ਕਹਿੰਦੇ ਚੋਟੀ ਦੇ ਹੈ। ਔਰ ਰੈਂਬੋ ਤੇ ਦੂਜੇ ਪਾਸੇ ਰੁਪਿੰਦਰ ਦੋਦੇ ਵਾਲਾ, ਉਹ ਜਾਂਦਾ ਬੁੱਕਦਾ, ਉਹ ਜਾਂਦਾ ਬੁੱਕਦਾ, ਘੱਟ ਹੀ ਇਹ ਰੁਕਦਾ, ਦੋਦੇ ਵਾਲਾ ਜਾਂਦਾ ਜੇਠੂਕੇ ਚ ਬੁੱਕਦਾ।
ਆ ਦੋਦੇ ਵਾਲਾ ਕਹਿੰਦੇ ਜਾਂਦਾ ਬੁੱਕਦਾ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਤਿਆਰ ਬਰ ਤਿਆਰ। ਲੱਗਦਾ ਵੀ ਇੱਕ ਟਰੈਕਟਰ ਤੇ ਕਹਿੰਦੇ ਬੂਰੀਆ ਬਹਿੰਦਾ ਲੱਗਦਾ, ਇੱਕ ਟਰੈਕਟਰ ਤੇ ਬੂਰੀਆ ਲਿਜਾਂਦਾ ਲੱਗਦਾ, ਪਰ ਹਲੇ ਸਮਾਂ ਬਾਕੀ। ਲਓ ਪੈਂਦੀ ਰੇਡ ਹਟ ਜੋ ਪਾਸੇ, ਨੰਬਰ ਧਾਵੀ ਦਾ। ਪਰਮਾਤਮਾ ਮਿਹਰ ਕਰੇ।